ਸਾ ਸਰਕਾਰ ਜਦੋਂ ਸੱਤਾ 'ਚ ਆਈ ਆ ਤੇ ਸਾਡੇ ਨਾ ਮਾਨ ਸਾਹਿਬ ਨੇ ਇਹ ਵਾਦਾ ਕੀਤਾ ਵੀ ਤੁਹਾਡੇ ਜਿੰਨੇ ਵੀ ਮੁਲਾਜ਼ਮਾ ਪੱਕੇ ਕੀਤੇ ਜਾਣਗੇ ਤੇ ਹੁਣ ਸਰਕਾਰ ਜਿਹੜੇ ਆਪਣੇ ਵਾਦੇ ਤੋਂ ਭੱਜ ਰਹੀ ਆ ਪਰ ਸਰਕਾਰ ਨੇ ਕੋਈ ਸਾਡਾ ਹੱਲ ਨਹੀਂ ਕੀਤਾ ਜਾਦਾ ਕਰਕੇ ਅੱਜ ਤੋਂ ਸਾਡੀ ਸਟ੍ਰਾਈਕ ਆ ਅੱਜ 6 ਤਰੀਕਾ 6 7 ਤੇ 8 ਤੱਕ ਸਾਡੀ ਜਿਹੜੀ ਸਟ੍ਰੈਕ ਤਿੰਨ ਦਿਨ ਦੀ ਆ ਜੇ ਕੋਈ ਸਾਡਾ ਮਸਲਾ ਹੱਲ ਨਾ ਹੋਇਆ ਤੇ ਸਟ੍ਰਾਈਕ ਲੰਮੀ ਵੀ ਹੋ ਸਕਦੀ ਆ ਤੇ ਜੇ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਹੜਤਾਲ ਲੰਬੀ ਵੀ ਹੋ ਸਕਦੀ ਆ ਤੇ ਪੱਕਾ ਧਰਨਾ ਵੀ ਲੱਗ ਸਕਦਾ ਮੁੱਖ ਮੰਤਰੀ ਦੀ ਕੋਠੀ 'ਤੇ ਜਦੋਂ ਵੀ ਅਸੀਂ ਕੋਈ ਹੱਲ ਕਰਾਉਣਾ ਚਾਹੁੰਨੇ ਆ ਜਾਂਦੇ ਮੀਟਿੰਗ ਤੋਂ ਉੱਠ ਕੇ ਭੱਜ ਜਾਂਦੇ ਆ ਜਾਂ ਮੀਟਿੰਗ ਬੇਸ਼ਟਾ ਹੋ ਜਾਂਦੀ ਆ ਅੱਜ ਤੋਂ ਯਾਨੀ ਕਿ 6 ਜਨਵਰੀ ਤੋਂ ਰੋਡਵਿਜ਼ ਪੰਨਬਾਸ ਪੀਆਰਟੀਸੀ ਬੱਸਾਂ ਦਾ ਚੱਕਾ ਜੰਮ ਹੋ ਚੁੱਕਿਆ ਹੈ ਕੱਚੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਸੜਕਾਂ ਦੇ ਉੱਤੇ ਇਹ ਬੱਸਾਂ ਤੁਹਾਨੂੰ ਦੌੜਦੀਆਂ ਹੋਈਆਂ ਨਜ਼ਰ ਨਹੀਂ ਆਉਣਗੀਆਂ ਸਿਹਤ ਤਸਵੀਰਾਂ ਬਟਾਲਾ ਦੀਆਂ ਨੇ ਜਿੱਥੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਰੋਜ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਉਹਨਾਂ ਦੇ ਵੱਲੋਂ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਉਹਨਾਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ ਸਰਕਾਰ ਲਗਾਤਾਰ ਉਹਨਾਂ ਨੂੰ ਲਾਰੇ ਲਾ ਰਹੀ ਹੈ ਜਿਸ ਤੋਂ ਬਾਅਦ ਤੁਹਾਨੂੰ ਦੱਸਦੇ ਕਿ ਹੁਣ 8 ਤਰੀਕ ਤੱਕ ਇਨ੍ਹਾਂ ਕੱਚੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ ਤੇ ਆਪਣੀਆਂ ਮੰਗਾਂ ਮੰਨਵਾਉਣ ਦੇ ਲਈ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਜੀ ਆਪਣਾ ਨਾਮ ਦੱਸ ਦਿਓ। ਮੈਂ ਜੀ ਪਰਮਜੀਤ ਸਿੰਘ ਕੁਹਾੜ ਪੰਜਾਬ ਰੋਡ ਤੇ ਪੰਨਬਸ ਪੀਆਰਟੀਸੀ ਡੀਪੂ ਬਟਾਲੇ ਦਾ। ਹਾਂ ਜੀ ਹਟਾਲਿਆ ਕਿੰਨੇ ਦਿਨ ਦੀ ਹੜਤਾਲ ਹੈ ਤੇ ਕੀ ਕੀ ਬੰਦ ਰਹੇਗਾ। ਵੇਖੋ ਜੀ ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਅਸੀਂ ਨੋਟਿਸ ਦਿੱਤਾ ਕਾਫੀ ਲੰਮੇ ਸਮੇਂ ਤੋਂ ਸਾਡੀਆਂ ਜਿਹੜੀਆਂ ਮੰਗਾਂ ਵਾ ਕੱਚੇ ਮੁਲਾਜ਼ਮ ਪੱਕੇ ਕਰੋ ਤਾਂ ਸਰਕਾਰ ਜਦੋਂ ਸੱਤਾ ਚ ਆਈ ਆ ਤੇ ਸਾਡੇ ਨਾਲ ਮਾਨ ਸਾਹਿਬ ਨੇ ਇਹ ਵਾਦਾ ਕੀਤਾ ਵੀ ਤੁਹਾਡੇ ਜਿੰਨੇ ਵੀ ਮੁਲਾਜ਼ਮ ਪੱਕੇ ਕੀਤੇ ਜਾਣਗੇ ਤੇ ਹੁਣ ਸਰਕਾਰ ਜਿਹੜੇ ਆਪਣੇ ਵਾਦੇ ਤੋਂ ਭੱਜ ਰਹੀ ਆ ਤੇ ਬਾਰ ਬਾਰ ਅਸੀਂ ਇਹਨਾਂ ਨੂੰ ਬੇਨਤੀਆਂ ਕੀਤੀ ਆ ਵੀ ਸਾਡੇ ਮੁਲਾਜ਼ਮ ਜਿਹੜੇ ਕੱਚੇ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਪਰ ਸਰਕਾਰ ਨੇ ਕੋਈ ਸਾਡਾ ਹੱਲ ਨਹੀਂ ਕੀਤਾ ਜਾਦਾ ਕਰਕੇ ਅੱਜ ਤੋਂ ਸਾਡੀ ਸਟ੍ਰਾਈਕ ਆ ਅੱਜ 6 ਤਰੀਕਾ 6 7 ਤੇ 8 ਤੱਕ ਸਾਡੀ ਜਿਹੜੀ ਸਟ੍ਰਾਈਕ ਤਿੰਨ ਦਿਨ ਦੀ ਆ ਜੇ ਕੋਈ ਸਾਡਾ ਮਸਲਾ ਹੱਲ ਨਾ ਹੋਇਆ ਤੇ ਸਟ੍ਰਾਈਕ ਲੰਮੀ ਵੀ ਹੋ ਸਕਦੀ ਆ ਤੇ ਕੱਲ ਨੂੰ ਜਿਹੜਾ ਅਸੀਂ ਮੁੱਖ ਮੰਤਰੀ ਦੀ ਕੋਠੀ ਨੂੰ ਘਰਾਓ ਕਰਾਂਗੇ ਚੰਡੀਗੜ੍ਹ ਮਾਲੀ ਵਿਖੇ ਸਾਡਾ ਇਕੱਠ ਹੋਊਗਾ ਜਿੰਨੇ ਪੰਜਾਬ ਦੇ 27 ਡੀਪੂ ਆ ਪੰਜਾਬ ਰੋਡ ਦੇ ਪੰਨਵਾਸ ਉਹ ਪੀਆਰਟੀਸੀ ਦੇ ਉਹ ਸਾਰੇ ਵਰਕਰ ਉੱਥੇ ਪਹੁੰਚਣਗੇ 7-8000 ਸਾਡੇ ਕੋਲ ਵਰਕਰ ਆ ਸਾਡੇ ਸਾਰੇ ਜਿਹੜੇ ਹੀ ਲੈ ਕੇ ਜਾਵਾਂਗੇ ਉੱਥੇ ਤੇ ਜੇ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਹੜਤਾਲ ਲੰਬੀ ਵੀ ਹੋ ਸਕਦੀ ਆ ਤੇ ਪੱਕਾ ਧਰਨਾ ਵੀ ਲੱਗ ਸਕਦਾ ਮੁੱਖ ਮੰਤਰੀ ਦੀ ਕੋਠੀ ਗਾੜੀ ਸਰ ਕਿੰਨੇ ਡੀਪੂ ਆ ਪੰਜਾਬ ਦੇ ਜਿਹੜੇ ਬੰਦ ਹੋ ਰਹੇ ਆ ਕਿੰਨੀਆਂ ਬਸਾਂ ਤੇ ਕਿੰਨੇ ਮਗਰ ਜੰਦ ਦੇ ਇਹਦੀ ਵੇਖੋ 27 ਡੀਪੂ ਆ ਸਾਡੇ ਕੋਲ ਜਿਹੜੇ ਪੰਜਾਬ ਦੇ ਵਿੱਚ ਇਹ 18 ਡੀਪੂ ਜਿਹੜੇ ਰੋਡਵੇਜ ਦੇ ਨੇ ਤੇ 9 ਡੀਪੂ ਜਿਹੜੇ ਹੈਗੇ ਆ ਪੀਆਰਟੀਸੀ ਦੇ ਤੇ ਸਾਡੀ ਜਿਹੜੀ ਆ ਸਾਂਝੀ ਐਕਸ਼ਨ ਕਮੇਟੀ ਇਹ ਹੀ ਬਣਾਈ ਆ ਤੇ ਸਾਡੇ ਕੋਲ ਤਕਰੀਬਨ ਹੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ 7-8000 ਦੇ ਕਰੀਬ ਸਾਡੇ ਕੋਲ ਵਰਕਰ ਨੇ ਜੋ ਸਾਰੇ ਦੇ ਸਾਰੇ ਚੰਡੀਗੜ੍ਹ ਲੈਕ ਜਾ ਰਹੇ ਆ ਤੇ 4000 ਦੇ ਕਰੀਬ ਸਾਡੇ ਕੋਲ ਬਸਾਂ ਨੇ ਜਿਹੜੀਆਂ ਟੋਟਲ ਬੰਦ ਰਹਿਣਗੀਆਂ ਇਕਦੁੱਕਾ ਜਿਹੜੀਆਂ ਬੱਸਾਂ ਵਾ ਜੇ ਕੋਈ ਸਰਕਾਰੀ ਕੋ ਬੰਦਾ ਇਕੱਦਾ ਰਹਿ ਗਿਆ ਵਾ ਉਹ ਕੋਈ ਬੱਸ ਇਕਦੀ ਚਲਾ ਸਕਦਾ ਨਹੀਂ ਤੇ ਚੱਕਾ ਬਿਲਕੁਲ ਜਾਮ ਆ ਪੰਜਾਬ ਦੇ ਵਾ ਦੇਪੂ ਦੀ ਕਿੰਨੀਆਂ ਬੱਸਾਂ ਚੱਲ ਰਹੀਆਂ ਹੁਣ ਤੱਕ ਦੇਖੋ ਜੀ ਸਾਡੇ ਕੋ 100 ਦੇ ਕਰੀਬ ਬੱਸਾਂ ਨੇ ਤੇ ਤਕਰੀਬਨ ਹੀ 100 ਦੀਆਂ 100 ਹੀ ਖੜੀਆਂ ਨੇ ਇੱਕ ਦੋ ਦੁਕਾ ਤੱਕ ਇੱਕ ਕਹਿ ਨਹੀਂ ਸਕਦੇ ਤੁਹਾਨੂੰ ਵੀ ਇਕ ਅੱਧੀ ਗੱਡੀ ਕੋ ਬਾਹਰ ਕ ਲੈ ਕੇ ਗਿਆ ਹੋਵੇ ਤਕਰੀਬਨ ਹੀ ਚੱਕਾ ਜਾਮ ਹੈ ਇਹ ਤੇ ਪਰੇਸ਼ਾਨੀ ਹੀ ਆ ਉਹ ਲੋਕਾਂ ਨੂੰ ਪਰੇਸ਼ਾਨੀ ਵੇਖੋ ਜੀ ਅਸੀਂ ਇਸੇ ਕਰਕੇ ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਨੋਟਿਸ ਦਿੰਨੇ ਆ ਵੀ ਜਿਹੜੀ ਪਬਲਿਕ ਨੂੰ ਕੋਈ ਪਰੇਸ਼ਾਨੀ ਨ ਕਿਉਂਕਿ ਪਬਲਿਕ ਨੂੰ ਵੇਖੋ ਜਿਹੜੀ ਸਾਡੇ ਸਰਕਾਰ ਨੇ ਫ੍ਰੀ ਕੀਤੀਆਂ ਵਾ ਸਾਡੀਆਂ ਭੈਣਾਂ ਮਾਤਾਵਾਂ ਉਹਨਾਂ ਨੂੰ ਵੀ ਮੁਸ਼ਕਲ ਆਉਣੀ ਆ ਕਿਉਂਕਿ ਜਦੋਂ ਗੱਡੀ ਸਰਕਾਰੀ ਬੰਦ ਵਾ ਪਰ ਸਾਡਾ ਕੋਈ ਹੱਲ ਨਹੀਂ ਹੋ ਰਿਹਾ ਸਾਨੂੰ ਤਨਖਾਹਾਂ ਬਹੁਤ ਘੱਟ ਦੇ ਰਹੇ ਨੇ ਜਦੋਂ ਵੀ ਅਸੀਂ ਕੋਈ ਹੱਲ ਕਰਾਉਣਾ ਚਾਹੁੰਦੇ ਆ ਜਾਂਦੇ ਮੀਟਿੰਗ ਤੋਂ ਉੱਠ ਕੇ ਭੱਜ ਜਾਂਦੇ ਆ ਜਾਂ ਮੀਟਿੰਗ ਬੇਸ਼ਿੱਟਾ ਹੋ ਜਾਂਦੀ ਆ ਜੇ ਸਰਕਾਰ ਨੇ ਵਾਦਾ ਕੀਤਾ ਤੇ ਸਾਡੇ ਨਾਲ ਟੇਬਲ ਟੈਕ ਕਰੇ ਅੱਜ ਹੀ ਸਾਡੀਆਂ ਜਿਹੜੀਆਂ ਮੰਗਾਂ ਮੰਨਣ ਤੇ ਹੁਣੇ ਚਲਾ ਦੇਣੇ ਭਾਜੀ ਆਪਣਾ ਨਾਮ ਦੱਸੋ ਸਰ ਮੈਂ ਪੰਜਾਬ ਰੋਡ 'ਚ ਪੰਨਬਸ ਬਟਾਲਾ ਤੋਂ ਕੈਸ਼ੇਅਰ ਗੁਰੂਕਮਰ ਬੋ ਰਿਹਾ ਜੀ। ਸਰ ਇਹ ਜਿਹੜੀ ਹੜਤਾਲ ਹੈ ਕਿੰਨੇ ਦਿਨ ਦੀ ਹੈ ਤੇ ਕਿਉਂ ਕਰ ਰਹੇ ਹੋ? ਸਰ ਜੀ ਆ ਜਿਹੜੀ ਹੜਤਾਲ ਸਾਡੀ 6 ਤਰੀਕ ਤੋਂ 6 7 ਤੇ 8 ਤਿੰਨ ਦਿਨ ਦੀ ਸਾਡੀ ਇਹ ਹੜਤਾਲ ਜੇ ਅਸੀਂ ਨੋਟਿਸ ਦਿੱਤੇ ਸੀ ਪਹਿਲਾਂ ਸਰਕਾਰ ਨੂੰ ਜਿਹੜੇ ਐਮਐਲਏ ਸਾਡੇ ਆ ਹਲਕਾ ਐਮਐਲਏ ਜਿਹੜੇ ਸੀ ਉਹਨਾਂ ਨੂੰ ਵੀ ਅਸੀਂ ਨੋਟਿਸ ਦਿੱਤੇ ਸੀ ਇੱਕ ਮਹੀਨਾ ਪਹਿਲਾਂ ਵੀ ਸਰਕਾਰ ਜਿਹੜੀ ਸਾਡੀ ਜਿਹੜੀ ਉਹ ਗੱਲਬਾਤ ਸੁਣੇ ਪਰ ਸਰਕਾਰ ਇੱਕ ਪਾਲਿਸੀ ਬਣਾ ਰਹੀ ਆ ਉਹ ਪਾਲਿਸੀ ਜਿਹੜੀ ਬਹੁਤ ਗਲਤ ਪਾਲਿਸੀ ਬਣਾ ਰਹੀ ਆ ਵਰਕਰਾਂਾਂ ਵਾਤੇ ਉਹਦੇ ਵਿੱਚ ਜਿਹੜੇ ਕੱਚਾ ਸਟਾਫ ਉਹ ਕੱਚਾ ਹੀ ਰਹਿਣਾ ਜੀ ਪਾਲਿਸੀ ਦੇ ਵਿੱਚ ਕੋਈ ਸੁਧਾਰ ਨਹੀਂ ਕੀਤਾ ਉਹਨਾਂ ਨੇ ਪਾਲਿਸੀ ਬਣਾਈ ਆ ਵੀ ਇੱਕ ਸਪੈਸ਼ਲ ਕੈਟਰ ਬਣਾਇਆ ਗਿਆ ਵਾ ਜਿਹਦੇ ਵਿੱਚ ਦੁਬਾਰਾ ਤੋਂ ਜਿਹੜੀ ਉਹ ਭਰਤੀ ਕਰ ਰਹੇ ਆ ਜਿਹੜੇ ਆਊਟਸੋਰਸ ਮੁਲਾਜ਼ਮ ਉਹਨਾਂ ਨੂੰ ਕਿੰਨੇ ਦੁਬਾਰਾ ਤੁਹਾਡਾ ਟੈਸਟ ਲਵਾਵਾਂਗੇ ਜਿਹੜਾ ਬੰਦਾ 15 ਸਾਲ ਵਰਕਰ ਕੰਮ ਕਰ ਗਿਆ ਵਾ ਰੋਡਵੇ ਦੇ ਵਿੱਚ ਪਨ ਬੱਚ ਉਹਨੂੰ ਦੁਬਾਰਾ ਟੈਸਟ ਦੇਣ ਵੱਲੋਂ ਕਹਿ ਰਹੇ ਆ ਜਦਕਿ ਉਹਨਾਂ ਦੇ ਤੇਰ ਬਿਰੇ ਆਧਾਰ ਤੇ ਉਹਨਾਂ ਰੈਗੂਲਰ ਕਰਨਾ ਬੰਦਾ ਵਾ ਕਿਉਂਕਿ ਜਿਹੜੇ ਹੁਣ ਇੱਕ 45 ਜਾਂ 50 ਸਾਲ ਦਾ ਜਿਹੜਾ ਵਾ ਡਰਾਈਵਰ ਵਾ ਉਹ ਕਿੱਦਾਂ ਟੈਸਟ ਦੇਊਗਾ ਜੀ ਉਹਨੂੰ ਸਟੱਡੀ ਛੱਡਿਆਂ ਨੂੰ 5 ਸਾਲ ਹੋ ਗਏ ਆ ਤੋ ਕਿੱਦਾਂ ਉਹ ਟੈਸਟ ਕਲੀਅਰ ਕਰੂਗਾ ਇਹ ਕਰਕੇ ਬਹੁਤ ਹੀ ਮਾੜੀ ਪਾਲਿਸੀ ਬਣਾਈ ਜਾ ਰਹੀ ਆ ਇਹਦੇ ਵਿੱਚ ਕੋਈ ਭੱਤਾ ਨਹੀਂ ਦਿੱਤਾ ਜਾ ਰਿਹਾ ਤਨਖਾਹ ਦੁਬਾਰਾ 15000 ਤੋਂ ਸ਼ੁਰੂ ਕਰਨ ਲੱਗੇ ਆ ਇਹ ਕਰਕੇ ਇਹ ਮਾਰੂ ਆ ਅਸੀਂ ਚਾਹੁੰਨੇ ਆ ਵੀ ਸਾਨੂੰ ਪੰਨ バス ਪੰਜਾਬ ਰੋਡਵੇ ਦੇ ਵਿੱਚ ਪੱਕਾ ਕੀਤਾ ਜਾਵੇ ਤੇ ਜਿਹੜੇ ਇੰਨੇ ਪੁਰਾਣੇ ਸਮੇਂ ਤੋਂ ਜਿਹੜੇ ਵਰਕਰ ਕੰਮ ਕਰ ਰਹੇ ਉਹਨਾਂ ਨੂੰ ਉਹਨਾਂ ਦਾ ਹੱਕ ਮਿਲੇ ਸਰ ਦੇ ਨਾਲ ਤਾਂ ਟੀ ਇਹ ਗੱਲਬਾਤ ਹੁੰਦੀ ਪਰ ਕਿਸੇ ਸਰ ਤੋਂ ਦੁਕਾਨੇ ਤਾਂ ਸੁਣਵਾਈ ਨਹੀਂ ਪਈ ਸਰ ਪਹਿਲਾਂ ਤੇ ਬਾਦਲ ਸਰਕਾਰ ਸੀ ਕਾਲੀ ਦਲ ਉਹਨਾਂ ਨੇ 2016 ਐਕਟ ਬਣਾਇਆ ਸੀ ਚਲੋ ਐਕਟ ਬਣਾਇਆ ਵਧੀਆ ਸੀ ਉਹਨਾਂ ਨੇ ਵੀ 3 ਸਾਲ ਬਾਅਦ ਆਊਟਸੋਰਸ ਵਾਲੇ ਕੰਟੈਕਟ ਤੇ ਕਰਕੇ ਤੇ ਉਹਨਾਂ ਨੂੰ ਰੈਗੂਲਰ ਕੀਤਾ ਜਾਊਗਾ ਫਿਰ ਕਾਂਗਰਸ ਸਰਕਾਰ ਨੇ ਵੀ ਪਾਲਿਸੀ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਕੋਈ ਐਕਟ ਨਹੀਂ ਬਣਿਆ ਇਹ ਸਰਕਾਰ ਨੇ 4 ਸਾਲ ਗੁਜ਼ਰ ਗਏ ਇਹਨਾਂ ਦੇ ਇਹਨਾਂ ਨੇ ਕਿਹਾ ਸੀ ਅਸੀਂ ਪਾਲਿਸੀ ਬਣਾਵਾਂਗੇ ਉਹ ਪਾਲਿਸੀ ਹਲੇ ਤੱਕ ਤਿਆਰ ਨਹੀਂ ਇਹ ਸਰਕਾਰ ਦਾ ਜਾਣ ਦਾ ਟਾਈਮ ਆ ਗਿਆ ਵਾ ਕੋ ਡੇਢ ਸਾਲ 2 ਸਾਲ ਰਹਿ ਗਏ ਇਹਨਾਂ ਦੇ ਇਹਨਾਂ ਕੋਈ ਪਾਲਿਸੀ ਜਿਹੜੀ ਉਹ ਅਧੂਰੀ ਆ ਪ੍ਰੋਪਰ ਉਹਨਾਂ ਦਾ ਕੰਮ ਕੋਈ ਵੀ ਨਹੀਂ ਹੋਇਆ ਇਹਨਾਂ ਕੋ ਜੀ ਅਸੀਂ ਵਿਰੋਧ ਇੱਥੇ ਚੱਲਦੇ ਰਹੋ ਸਰ ਅਸੀਂ ਤੇ ਆਪਣੇ ਹਕਕਾਂ 'ਤੇ ਲੜਦੇ ਰਵਾਂਗੇ ਅੱਜ ਤੱਕ ਅਸੀਂ ਲੜਦੇ ਆਏ ਆ ਜਾਂ ਤੇ ਆਪਣਾ ਮੰਗਾ ਆਪਣੀਆਂ ਮਨਾਉਂਦੇ ਆਏ ਆ ਹਿੰਦਰ ਸਿੰਘ ਹਾਂਜੀ ਹਾਂਜੀ ਠੀਕ ਆ ਗਾਇਸ ਵਾਰੀ ਬੀਤੀ ਬਸ ਸਰ ਸਵਾਰੀ ਤੁਹਾਡੇ ਸਾਹਮਣੇ ਆ ਵੇਖੋ ਜਦੋਂ ਰੋਡਵੇ ਦੀਆਂ ਬੱਸਾਂ ਚੱਲਦੀਆਂ ਉਹ ਫ੍ਰੀ ਸਫਰ ਬਹੁਤ ਜ਼ਿਆਦਾ ਆਨਨੈਸੈਸਰੀ ਲੋਕੀ ਯੂਜ਼ ਕਰਦੇ ਆ ਇਧਰ ਨੂੰ ਮਰਜ਼ੀ ਮੂੰਹ ਚੁੱਕਦੇ ਤੁਰ ਜਾਂਦੇ ਆ ਬੱਸਾਂ ਦੇ ਮਗਰ ਭਾਈਦੇ ਆ ਮੁੜ ਕੇ ਆਹਦੇ ਆ ਜੀ ਰੋਡਵੇ ਵਾਲੇ ਬੱਸ ਨਹੀਂ ਘਿਹਾਰਦੇ ਬੱਸ ਤੇ ਆਪਣੇ ਟਾਈਮਾਂ ਨਾਲ ਪੂਰੀਆਂ ਚੱਲਦੀਆਂ ਹੁਣ ਵੀ ਉਹਨੇ ਵੇਖੋ ਸਰਵਿਸ ਚੱਲ ਰਹੀ ਆ ਜਲੰਧਰ ਨੂੰ ਰੋਡਵੇ ਜਾ ਗਈ ਆ ਅਮਰਸਰ ਨੂੰ ਗਈ ਆ ਕਿਉਂਕਿ ਆਨਨੈਸੈਸਰੀ ਸਫਰ ਹੈ ਨਹੀਂ ਜੋ ਆਨਨੈਸੈਸਰੀ ਹੋਵੇ ਉਹ ਹੁਣ ਸੜਕ ਤੇ ਲੈਣਾ ਲੱਗੀਆਂ ਨੇ ਬੀਬੀ ਦੇ ਆ ਅੱਜ ਕੋਈ ਬੀਬੀ ਵੇਖੋ ਉਧਰੋਂ ਕੈਮਰਾ ਮਾਰ ਕੇ ਵੇਖੋ ਤੁਹ ਹਾਂਜੀ ਹਾਂਜੀ ਬਿਲਕੁਲ ਜੀ ਸਾਡੀਆਂ ਬਸਾਂ ਕਿੱਥੇ ਜਾ ਰਹੀਆਂ ਇਹ ਸਾਡੀਆਂ ਬਸਾਂ ਤੇ ਰੁਟੀਨ ਤੇ ਜਿੱਥਾਂ ਚੱਲਦੀਆਂ ਉੱਥੇ ਹੀ ਚੱਲ ਰਹੀਆਂ ਜੀ ਹਾਂਜੀ ਫ੍ਰੀ ਵਾਲੇ ਜਿਹੜੇ ਨਹੀਂ ਹੈਗੇ ਹਰਿੰਦਰ ਸਿੰਘ ਜੀ ਦੱਸ ਦੇ ਕਿ ਇਹਨਾਂ ਕੱچے ਮੁਲਾਜ਼ਮਾਂ ਦਾ ਕਹਿਣਾ ਹੈ ਕਿ 7 ਜਨਵਰੀ ਨੂੰ ਚੰਡੀਗੜ੍ਹ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦਾ ਕਿਰਾਉ ਕਰਨਗੇ 8 ਜਨਵਰੀ ਨੂੰ ਪੂਰਨ ਤੌਰ ਤੇ ਹੜਤਾਲ ਰੱਖਣਗੇ ਸਾਰੀਆਂ ਬਸਾਂ ਦਾ ਚੱਕਾ ਜਾਮ ਰਹੇਗਾ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਹ ਇਸੇ ਤਰ੍ਹਾਂ ਧਰਨਾ ਪ੍ਰਦਰਸ਼ਨ ਕਰਦੇ ਰਹਿਣਗੇ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ